ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਣੇ ਪਿੰਡ ਬਾਰੇ ਤੇ ਜਿੱਥੇ ਤੁਸੀਂ ਆਪਣੀ ਦਵਾਈ ਬੂਟੀ ਦਿੰਦੇ ਹੋ, ਉਹ ਜਗ੍ਹਾ ਦਾ ਐਡਰੈਸ ਜ਼ਰੂਰ ਦੱਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੈਦ ਰਣਜੀਤ ਸਿੰਘ, ਪਿੰਡ ਕਲੀਪੁਰ, ਬੁਢਲਾਡੇ ਤੋਂ ਬੋਹਾ ਰਤੀਆ ਰੋਡ ਤੇ ਆਪਣਾ ਪਿੰਡ ਹੈਗਾ, ਪਹਿਲਾ ਪਿੰਡ ਆ। ਉੱਥੇ ਮੈਂ ਕਈ ਸਾਲਾਂ ਤੋਂ ਦੇਸੀ ਦਵਾਈਆਂ ਦੇ ਰਿਹਾ ਤੇ ਬਹੁਤ ਸਾਰੇ ਪੁਰਾਣੇ ਰੋਗਾਂ ਦੇ ਸਾਡੇ ਕੋਲ ਮਰੀਜ਼ ਆਉਂਦੇ ਨੇ ਤੇ ਤੰਦਰੁਸਤੀ ਹਾਸਲ ਕਰਕੇ ਜਾਂਦੇ ਨੇ।
ਰਣਜੀਤ ਸਿੰਘ ਜੀ, ਇਹ ਤੁਹਾਡਾ ਜਿਹੜਾ ਕਿੱਤਾ ਹੈ, ਇਹ ਬਚਪਨ ਤੋਂ ਤੁਸੀਂ ਦਵਾਈਆਂ ਦਾ ਕੰਮ ਕਰਦੇ ਆ ਰਹੇ ਹੋ। ਇਹ ਤੁਸੀਂ ਕਿਤੋਂ ਸਿੱਖੇ ਸੀ ਜਾਂ ਤੁਹਾਨੂੰ ਪਰਿਵਾਰ ਦੇ ਵਿੱਚ ਹੀ ਇਹ ਚੀਜ਼ ਮਿਲੀ ਹੈਗੀ, ਵਿਰਾਸਤ 'ਚ ਮਿਲੀ ਹੋਈ ਚੀਜ਼ ਹੈ?
ਵੈਸੇ ਤਾਂ ਜੀ ਸਾਨੂੰ ਵਿਰਾਸਤ ਦੇ ਵਿੱਚ ਮਿਲੀ ਹੈ। ਮੇਰੇ ਦਾਦਾ ਜੀ ਵੈਦ ਸੀ, ਮੇਰੇ ਤਾਇਆ ਜੀ ਵੈਦ ਸੀਗੇ ਤੇ ਪੜ੍ਹਦੇ ਪੜ੍ਹਦੇ ਮੈਨੂੰ ਸ਼ੌਂਕ ਸੀਗਾ, ਮੈਂ ਵੀ ਆਯੁਰਵੈਦਿਕ ਦੇ ਗ੍ਰੰਥਾਂ ਦਾ ਅਧਿਐਨ ਕਰਨਾ ਸ਼ੁਰੂ ਕਰਤਾ ਤੇ ਮੈਨੂੰ ਵਿਰਾਸਤ ਦੇ ਵਿੱਚ ਇਹ ਵੈਦਗੀ ਮਿਲੀ ਹੈ। ਉਸ ਤੋਂ ਬਾਅਦ ਫਿਰ ਇਸ ਨੂੰ ਮੈਂ ਪ੍ਰੋਫੈਸ਼ਨ ਬਣਾਇਆ ਤੇ ਮੈਂ ਕੋਰਸ ਵੀ ਕੀਤਾ ਤੇ ਸੱਤ ਦੇ ਵਸ਼ਿਸ਼ਟ ਪ੍ਰੋਫੈਸਰ ਝੱਜਰ ਬੇਰੀ ਮੈਡੀਕਲ ਕਾਲਜ ਤੋਂ, ਉਹਨਾਂ ਕੋਲੋਂ ਅਸੀਂ ਇਹ ਨਬਜ ਦੀ ਵਿੱਦਿਆ ਹਾਸਲ ਕੀਤੀ ਤੇ ਇਸ ਫੀਲਡ ਦੇ ਉੱਤੇ ਆਏ।
ਤੇ ਹੁਣ ਤੁਸੀਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੀ ਦਵਾਈ ਦੇ ਰਹੇ ਹੋਗੇ?
ਅਸੀਂ ਕੁਛ ਕੁ ਚੁਣਿੰਦਾ ਰੋਗ ਨੇ ਜਿਹੜੇ ਐਲੋਪੈਥੀ 'ਚ ਠੀਕ ਨਹੀਂ ਹੁੰਦੇ, ਜਿਵੇਂ ਕਿ ਲੇਡੀ ਦੀ ਪੀਸੀਓਡੀ ਵਗੈਰਾ, ਬੱਚੇਦਾਨੀਆਂ ਰਸੌਲੀਆਂ ਨੇ, ਜਾਂ ਔਲਾਦ ਨਹੀਂ ਹੁੰਦੀ, ਜਾਂ ਜਿਨ੍ਹਾਂ ਦੇ ਪਥਰੀ ਆ, ਪਿੱਤੇ ਗੁਰਦੇ ਦੀ ਪਥਰੀ ਆ, ਬਵਾਸੀਰ ਤੇ ਬਹੁਤ ਸਾਰੀਆਂ ਲਾਇਲਾਜ ਬਿਮਾਰੀਆਂ ਨੇ ਤੇ ਜੋੜ ਦਰਦ ਹੋ ਗਈਆਂ ਹਨ। ਤੇ ਇਹਨਾਂ ਚੀਜ਼ਾਂ ਦਾ ਅਸੀਂ ਆਯੁਰਵੈਦਿਕ ਪ੍ਰਣਾਲੀ ਨਾਲ, ਖਾਸ ਕਰਕੇ ਹਿਕਮਤ ਨਾਲ, ਆਯੁਰਵੇਦ ਦੀ ਹੀ ਤਰ੍ਹਾਂ ਹਿਕਮਤ ਹੁੰਦੀ ਹੈ ਹਕੀਮੀ, ਤੇ ਉਹ ਹਿਕਮਤ ਦੇ ਨਾਲ ਅਸੀਂ ਆਯੁਰਵੇਦ ਦੇ ਤੇ ਹਿਕਮਤ ਦੇ ਮਾਪਦੰਡਾਂ ਨਾਲ ਰੋਗੀ ਨੂੰ, ਰੋਗ ਨੂੰ ਪਰਖ ਕੇ ਤੇ ਇਹਦਾ ਅਸੀਂ ਸੁਚੱਜੇ ਢੰਗ ਨਾਲ ਇਲਾਜ ਕਰਦੇ ਹਾਂ।
ਤੇ ਇਹ ਜਿਹੜੀਆਂ ਦਵਾਈਆਂ ਤੁਸੀਂ ਦੱਸ ਦੇ ਰਹੇ ਹੋਗੇ ਤੇ ਜਿਹੜੀਆਂ ਬਿਮਾਰੀਆਂ ਤੁਸੀਂ ਦੱਸ ਰਹੇ ਹੋ, ਇਹਨਾਂ ਦਵਾਈਆਂ ਦਾ ਸ਼ਰਤੀਆ ਇਲਾਜ ਹੋ ਜਾਂਦਾ?
ਦੇਖੋ ਜੀ, ਜੇ ਤਾਂ ਆਪਾਂ ਮੰਨੀਏ ਸ਼ਰਤ ਦੀ, ਤਾਂ ਸ਼ਰਤ ਜਿੱਥੇ ਆ ਜਾਂਦੀ ਆ ਹਨਾ, ਤੇ ਕਿਉਂਕਿ ਪ੍ਰਕਿਰਤੀ ਨੇ, ਕੁਦਰਤ ਨੇ ਕੋਈ ਸ਼ਰਤ ਨਹੀਂ ਰੱਖੀ।
ਬਿਲਕੁਲ,
ਜੇ ਸਹੀ ਤਰੀਕੇ ਦੇ ਨਾਲ ਪੇਸ਼ੈਂਟ ਪਰਹੇਜ਼ ਰੱਖ ਕੇ, ਸਿਆਣੇ ਕਹਿੰਦੇ ਨੇ ਇਲਾਜ ਨਾਲੋਂ ਪਰਹੇਜ਼ ਚੰਗਾ, ਪਰਹੇਜ਼ ਰੱਖ ਕੇ ਜੇ ਕੋਈ ਦਵਾਈ ਖਾਂਦਾ ਤਾਂ ਯਕੀਨੀ ਤੌਰ ਤੇ ਉਹ ਠੀਕ ਹੁੰਦਾ।
ਅਕਸਰ ਲੋਕ ਇਹ ਚੀਜ਼ਾਂ ਕਹਿੰਦੇ ਹੁੰਦੇ ਨੇ ਜੀ ਵੀ ਜਿਹੜੇ ਪਿੰਡਾਂ ਦੇ ਵਿੱਚ ਵੈਦ ਹਕੀਮ ਬੈਠੇ ਆ, ਚਲੋ ਉਹ ਤਾਂ ਜੋ ਪੁਰਾਣਾ ਸਮਾਂ ਸੀਗਾ ਉਦੋਂ ਤਾਂ ਬਹੁਤ ਕਦਰ ਕਰਦੇ ਸੀਗੇ ਪਿੰਡਾਂ ਵਾਲੇ ਵੈਦਾਂ ਦੀ, ਲੋਕ ਸਤਿਕਾਰ ਬਹੁਤ ਜ਼ਿਆਦਾ ਕਰਦੇ ਸੀ। ਅੱਜ ਕੱਲ੍ਹ ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਉਹ ਸਤਿਕਾਰ ਘਟਿਆ ਹੋਇਆ, ਲੋਕ ਭਰੋਸਾ ਨਹੀਂ ਕਰਦੇ ਹੈਗੇ, ਲੋਕ ਵੱਡੇ ਹਸਪਤਾਲਾਂ 'ਚ ਜਾ ਕੇ ਰਾਜੀ ਹੁੰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਇਹ ਹੋ ਜਾਂਦਾ ਵੀ ਵੱਡੇ ਹਸਪੀਟਲ ਜਾਵਾਂਗੇ ਤਾਂ ਉੱਥੇ ਇਲਾਜ ਵਧੀਆ, ਤੇ ਪਿੰਡਾਂ ਵਾਲੇ ਜਿਹੜੇ ਵੈਦ ਹਕੀਮ ਬੈਠੇ ਨੇ ਉਹਨਾਂ ਕੋਲ ਕੋਈ ਇਲਾਜ ਨਹੀਂ ਹੁੰਦਾ?
ਦੇਖੋ ਜੀ, ਅਠਾਰਾਂ ਵੀਹ ਸਾਲ ਪਹਿਲਾਂ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਅਠਾਰਾਂ ਵੀਹ ਸਾਲ ਪਹਿਲਾਂ ਇਹ ਚੀਜ਼ ਆਈ ਸੀ। ਅੱਜ ਮੱਛੀ ਪੱਥਰ ਚੱਟ ਕੇ ਮੁੜੀ ਆ। ਉਹਨਾਂ ਹਸਪੀਟਲਾਂ ਦੇ ਚੱਕਰ ਕੱਟ ਕੇ ਖੁਆਰ ਹੋ ਕੇ ਲੋਕ ਫਿਰ ਆਯੁਰਵੇਦ ਵੱਲ ਨੂੰ, ਪ੍ਰਾਕਿਰਤਿਕ ਇਲਾਜ ਵੱਲ ਨੂੰ ਫਿਰ ਮੂੰਹ ਕੀਤਾ ਲੋਕਾਂ ਨੇ ਤੇ ਆਪਣੇ ਪਿਛੋਕੜ ਨੂੰ ਉਹਨਾਂ ਨੇ ਪਹਿਚਾਣਿਆ ਤੇ ਉਹਦਾ ਫਾਇਦਾ ਉਠਾ ਰਹੇ ਨੇ, ਤੇ ਆਯੁਰਵੈਦਿਕ ਤੌਰ ਤਰੀਕਿਆਂ ਨਾਲ ਲੋਕ ਹੁਣ ਜ਼ਿਆਦਾ ਰੁਝਾਨ ਹੋਇਆ ਲੋਕਾਂ ਦਾ।
ਇੱਕ ਰਣਜੀਤ ਸਿੰਘ ਜੀ, ਤੁਸੀਂ ਇਹ ਕੀ ਮੰਨਦੇ ਹੋਗੇ ਜਿਹੜੇ ਅੱਜ ਕੱਲ੍ਹ ਹਰ ਬੰਦਾ ਹੀ ਕਹਿੰਦਾ ਕਿਸੇ ਦਾ ਬੀਪੀ ਵੱਧਦਾ, ਕਿਸੇ ਦਾ ਘਟਦਾ ਹੈਗਾ, ਕਿਸੇ ਨੂੰ ਯੂਰਿਕ ਐਸਿਡ ਬਣ ਰਿਹਾ, ਕਿਸੇ ਦੇ ਜੋੜਾਂ 'ਚ ਦਰਦ ਹੋ ਰਿਹਾ, ਵੀ ਹਰ ਤਰ੍ਹਾਂ ਬਿਮਾਰੀਆਂ ਨਾਲ ਘਿਰਿਆ ਪਿਆ ਹੈਗਾ ਹਰ ਇਨਸਾਨ, ਉਹਨਾਂ ਦੇ ਖਾਣ ਪੀਣ 'ਚ ਫਰਕ ਹੈ ਜਾਂ ਉਹਨਾਂ ਦੇ ਰਹਿਣ ਸਹਿਣ 'ਚ ਫਰਕ ਹੋ ਗਿਆ, ਵੀ ਇਹੋ ਜਿਹੀ ਕੀ ਚੀਜ਼ ਹੈ ਵੀ ਹਰ ਇਨਸਾਨ ਹੀ ਬਿਮਾਰ ਹੈ, ਜਿਸ ਨੂੰ ਦੇਖੋ ਉਸੇ ਦੇ ਹੱਥ 'ਚ ਟੈਸਟਾਂ ਵਾਲੀਆਂ ਪਰਚੀਆਂ?
ਇਹਦੇ ਵਿੱਚ ਇਹ ਹੈ ਜੀ, ਤਿੰਨ ਚਾਰ ਗੱਲਾਂ ਮੈਟਰ ਕਰਦੀਆਂ ਨੇ। ਪਹਿਲਾਂ ਤਾਂ ਕੋਈ ਚੰਗਾ ਵੈਦ ਹਕੀਮ ਨਹੀਂ ਰਿਹਾ।
ਬਿਲਕੁਲ ਜੀ।
ਆਯੁਰਵੇਦ ਦਾ ਮੇਨ ਸਿਸਟਮ ਹੈ ਕਿ ਦੇਸ ਕਾਲ ਵੈ ਵਿਵਸਥਾ ਦੋਸ਼ ਦੂਸਿਆ, ਜਿਹੜਾ ਇਹਨਾਂ ਚੀਜ਼ਾਂ ਨੂੰ ਦੇਖ ਕੇ ਕੋਈ ਵੈਦ ਹਕੀਮ ਪੁਰਾਣੇ ਇਲਾਜ ਕਰਦੇ ਸੀਗੇ ਤੇ ਉਹ ਪਹਿਲਾਂ ਕਹਿੰਦੇ ਸੀ ਵੀ ਇਲਾਜ ਨਾਲੋਂ ਪਰਹੇਜ਼ ਚੰਗਾ, ਪਹਿਲਾਂ ਪੱਥ ਪਰਹੇਜ਼ ਦੱਸਦੇ ਉਹ। ਦਵਾਈ ਦੀ ਤਾਂ ਇੱਕ ਚੁਟਕੀ ਹੁੰਦੀ ਆ, ਵੱਧ ਪਰਹੇਜੀ ਦਾ ਇੱਕ ਕੌਲਾ। ਹੁਣ ਤੁਸੀਂ ਦੇਖੋ ਵੀ ਉਹ ਕੌਲਾ ਵੱਧ ਕੰਮ ਕਰੂਗਾ ਕਿ ਦਵਾਈ ਦੀ ਚੁਟਕੀ ਵੱਧ ਕੰਮ ਕਰੂਗੀ। ਇਸ ਕਰਕੇ ਜਿਹੜਾ ਸਹੀ ਆਯੁਰਵੇਦ ਦੀ ਜਿਹੜੀ ਥਿਉਰੀ ਆ, ਉਹ ਆਯੁਰਵੇਦ ਕਹਿੰਦਾ ਹਿਤਾ ਹਿਤੰ ਪਰਮ ਸੁਖੰ, ਹਨਾ। ਜਿਹੜੀ ਚੀਜ਼ ਹਿੱਤ ਦੇ ਵਿੱਚ ਆ ਸਾਡੇ, ਉਹਨੂੰ ਅਸੀਂ ਆਪਣੀ ਲਾਈਫ ਦੇ ਵਿੱਚ ਉਤਾਰੀਏ। ਅਸੀਂ ਸਹੀ ਪਰਹੇਜ਼ ਰੱਖ ਕੇ ਅਸੀਂ ਨਾਲ ਖੁਰਾਕੀ ਪਰਚਾ ਦਿੰਦੇ ਆ ਵੀ ਭਾਈ ਆਹ ਚੀਜ਼ ਤਾਂ ਖਾਣੀ ਆ, ਆਹ ਨਹੀਂ ਖਾਣੀ, ਆਹ ਤੇਰਾ ਰੋਗ ਵਧਾਊਗੀ, ਆਹ ਤੇਰੇ ਰੋਗ ਨੂੰ ਘਟਾਊਗੀ। ਤੇ ਉਹ ਤਰੀਕੇ ਨਾਲ ਜੇ ਪੇਸ਼ੈਂਟ ਸਹੀ ਨਿਯਮ ਰੱਖ ਕੇ ਦਵਾਈ ਖਾਂਦਾ ਤਾਂ ਉਹ ਬਿਲਕੁਲ ਠੀਕ ਹੋ ਜਾਂਦਾ। ਨਹੀਂ ਕੀ ਦੇਖਿਆ ਤੁਸੀਂ ਨੇ ਇਹ ਚੀਜ਼ ਵੈਦਾਂ ਦੇ ਵਿੱਚੋਂ ਸਾਡੇ ਅਲੋਪ ਹੋ ਗਈ। ਉਹ ਕਹਿੰਦੇ ਖੱਟੀ ਤਲੀ ਚੀਜ਼ ਖਾਣੀ ਨਹੀਂ, ਪਰ ਬਹੁਤ ਸਾਰੇ ਰੋਗਾਂ ਦੇ ਵਿੱਚ ਖੱਟੀ ਤਲੀ ਚੀਜ਼ ਵੀ ਇਲਾਜ ਦਾ ਕੰਮ ਕਰਦੀ ਆ।
ਹਾਂ, ਵੈਸੇ ਤਾਂ ਦੇਸੀ ਦਵਾਈ ਕੋਈ ਵੀ ਲਓ ਤੁਸੀਂ, ਚਾਹੇ ਮੈਡੀਕਲ ਸਟੋਰ ਤੇ ਲੈ ਲਓ, ਕਿਸੇ ਡਾਕਟਰ ਤੋਂ ਲੈ ਲਓ, ਕਿਸੇ ਵੈਦ ਤੋਂ ਲੈ ਲਓ, ਉਹ ਪਹਿਲਾਂ ਇਹ ਗੱਲ ਕਹਿੰਦੇ ਨੇ ਵੀ ਖੱਟੀ ਚੀਜ਼, ਖਟਿਆਈ ਵਗੈਰਾ ਹੋ ਗਈ ਹੈ ਨਾ, ਦਹੀਂ ਵਗੈਰਾ ਹੋ ਗਈ, ਵੀ ਇਹਨਾਂ ਚੀਜ਼ਾਂ ਦਾ ਪਰਹੇਜ਼ ਹੈ।
ਹਾਂਜੀ, ਹਾਂ, ਹਾਂਜੀ, ਬਾਡੀ ਬਾਡੀ ਜਦੋਂ ਨੈਚੁਰਲ ਖਟਾਸ ਘਟ ਜਾਂਦੀ ਹੈ ਤਾਂ ਆਦਮੀ ਨੂੰ ਪਿੱਤੇ ਗੁਰਦੇ ਦੀਆਂ ਪਥਰੀਆਂ ਬਣਦੀਆਂ ਨੇ, ਤਾਂ ਲੇਡੀਜ਼ ਨੂੰ ਜ਼ਿਆਦਾਤਰ ਲੜਕੀਆਂ ਪੈਦਾ ਹੁੰਦੀਆਂ ਨੇ, ਤੇ ਇਹ ਖਟਾਸ ਘਟਣੇ ਕਰਕੇ ਹੁੰਦਾ ਹੈਗਾ। ਤਾਂ ਖਟਾਸ ਵੀ ਇੱਕ ਇਲਾਜ ਹੈ, ਖੱਟੀ ਲੱਸੀ ਹੈ, ਜਾਂ ਦੇਣੀ ਕਦੋਂ ਆ, ਕਿਸ ਪ੍ਰਕਿਰਤੀ ਦੇ ਪੇਸ਼ੈਂਟ ਨੂੰ ਦੇਣੀ ਆ, ਉਹ ਇੱਕ ਮਾਹਿਰ ਵੈਦ ਹੀ ਦੱਸ ਸਕਦਾ।
ਤੇ ਜੇ ਆਪਾਂ ਅੱਜ ਕੱਲ੍ਹ ਦੇਖੀਏ ਤਾਂ ਵੈਦ ਉਹ ਇੱਕੋ ਹੀ ਉਹਨਾਂ ਦੀ ਮਤਲਬ ਲੈਂਗੁਏਜ ਹੁੰਦੀ ਹੈ ਕਿ ਖੱਟੀ ਤਲੀ ਚੀਜ਼ ਨਹੀਂ ਖਾਣੀ, ਪਰ ਕੁਐਸਚਨ ਕਰਨ ਵਾਲਾ ਨਹੀਂ ਮੂਹਰੋਂ ਹੁੰਦਾ ਕਿ ਕਿਉਂ ਨਹੀਂ ਖਾਣੀ, ਕਿਉਂਕਿ ਉਹ ਨੌਲੇਜ ਦੀ ਘਾਟ ਆ, ਲਿਟਲ ਨੌਲੇਜ ਕਰਕੇ ਇਹ ਚੀਜ਼ ਹੁੰਦੀ ਹੈ। ਜੇ ਸਹੀ ਤਰੀਕੇ ਨਾਲ ਆਯੁਰਵੇਦ ਨੂੰ ਸਮਝਿਆ ਪਰਖਿਆ ਜਾਵੇ ਤਾਂ ਆਪਾਂ ਵੱਡੀ ਤੋਂ ਵੱਡੀ ਬਿਮਾਰੀ ਨੂੰ ਆਸਾਨੀ ਨਾਲ ਠੀਕ ਕਰ ਸਕਦੇ ਹਾਂ, ਕਿਉਂਕਿ ਹਰ ਇੱਕ ਚੀਜ਼ ਪ੍ਰਕਿਰਤੀ ਦੀ ਦੇਣ ਆ ਕਿ ਪ੍ਰਕਿਰਤੀ ਜਦੋਂ ਚੇਂਜ ਹੋ ਜਾਂਦੀ ਆ ਤਾਂ ਉਹ ਆਪਣਾ ਰੰਗ ਦਿਖਾਉਂਦੀ ਆ। ਆਪਾਂ ਆਯੁਰਵੇਦ ਦਾ ਜਿਹੜਾ ਮੇਨ ਪ੍ਰਿੰਸੀਪਲਜ ਨੇ ਉਹ ਤਿੰਨ ਨੇਗੇ, ਵਾਤ, ਪਿੱਤ ਤੇ ਕਫ। ਜਦੋਂ ਇਹ ਅਨਬੈਲੈਂਸਡ ਹੋ ਜਾਂਦੇ ਨੇ ਸਰੀਰ ਦੇ ਵਿੱਚ, ਉਹ ਉਦੋਂ ਸਾਨੂੰ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਆ। ਜੇ ਆਪਾਂ ਹਿਕ ਹਿਕਮਤ ਦੀ ਮੰਨੀਏ ਤਾਂ ਹਿਕਮਤ ਦੇ ਵਿੱਚ ਇਹਨੂੰ ਮੰਨਿਆ ਜਾਂਦਾ ਗੁਦਦ, ਅਸਾਬ ਤੇ ਉਜਲਾਤ, ਜਿਹਨੂੰ ਆਪਾਂ ਤਹਿਰੀਕ, ਤਸਕੀਨ ਤੇ ਤਹਲੀਲ, ਇਹ ਜਿਹੜੇ ਉਰਦੂ ਫਾਰਸੀ ਸਮਝਣ ਵਾਲੇ ਮਿੱਤਰ ਨੇ ਉਹ ਸਮਝ ਗਏ ਹੋਣਗੇ। ਹਾਂ, ਤੇ ਜਾਣੀ ਮੈਂ ਜ਼ਿਆਦਾ ਡੂੰਘਾਈ ਦੇ ਵਿੱਚ ਨਹੀਂ ਜਾਣਾ ਚਾਹੁੰਦਾ। ਐਦਾਂ ਹੀ ਸਰੀਰ ਦੇ ਜਿਹੜੇ ਤਿੰਨ ਜ਼ਹਿਰ ਹੁੰਦੇ ਨੇਗੇ, ਆਤਸ਼ਕੀ ਜ਼ਹਿਰ, ਬਵਾਸੀਰੀ ਜ਼ਹਿਰ ਤੇ ਸੁਜਾਕੀ ਜ਼ਹਿਰ। ਹਰੇਕ ਆਪਣੇ ਮੇਨ ਇਹ ਤਿੰਨ ਚੀਜ਼ਾਂ ਨੇ, ਇਹਨਾਂ ਤਿੰਨਾਂ ਤੋਂ ਹੀ ਰੋਗ ਪੈਦਾ ਹੁੰਦੇ ਨੇ। ਦਸ ਹਜ਼ਾਰ ਤੋਂ ਵੱਧ ਬਿਮਾਰੀਆਂ ਨੇ ਜਿਹੜੀਆਂ ਕਿ ਨਾਮ ਲੈਂਦੇ ਲੈਂਦੇ ਆਪਾਂ ਥੱਕ ਜਾਂਗੇ, ਪਰ ਜਿਹੜਾ ਹਕੀਮ ਹੈਗਾ ਉਹ ਦੇਖੂਗਾ ਜਾਂ ਤਾਂ ਉਹ ਗਲੈਂਡ ਯੂਨਿਟ ਤੋਂ, ਲਿਵਰ ਤੋਂ ਆ ਰਹੀ ਹੈ ਬਿਮਾਰੀ, ਜਾਂ ਉਹ ਸਾਡੇ ਨਿਊਰੋਲੋਜੀਕਲ ਯੂਨਿਟ ਬ੍ਰੇਨ ਤੋਂ ਆ ਰਹੀ ਹੈ, ਅਸਾਬ ਤੋਂ, ਜਾਂ ਉਹ ਮਸਕੂਲਰ ਯੂਨਿਟ ਹਾਰਟ ਤੋਂ, ਪੱਠਿਆਂ ਤੋਂ ਬਿਮਾਰੀ ਆ ਰਹੀ ਹੈ, ਕਿਉਂਕਿ ਪੱਠੇ ਨੇ ਕਿ ਮਸਕੂਲਰ ਯੂਨਿਟ ਹੈਗਾ। ਇਹਨਾਂ ਤਿੰਨਾਂ ਤੋਂ ਹੀ ਬਿਮਾਰੀ ਪੈਦਾ ਹੁੰਦੀ ਹੈ। ਇਹਨਾਂ ਤਿੰਨਾਂ ਦੇ ਫਾਸਟ ਹੋਣ ਨਾਲ ਜਾਂ ਸਲੋ ਹੋਣ ਨਾਲ ਜਿਹੜਾ ਹਕੀਮ ਆ ਉਹ ਸਹੀ ਤਰੀਕੇ ਨਾਲ ਉਹਨੂੰ ਬੈਲੈਂਸ ਕਰ ਦਿੰਦਾ ਤੇ ਸਿੱਟੇ ਦੇ ਵਜੋਂ ਵੱਡੀ ਦੀ ਵੱਡੀ ਬਿਮਾਰੀ ਆਪਣੀ ਪ੍ਰਕਿਰਤੀ ਛੱਡ ਜਾਂਦੀ ਹੈ ਤੇ ਨੈਚੁਰਲ ਪ੍ਰਕਿਰਤੀ ਦੇ ਵਿੱਚ ਆ ਜਾਂਦਾ, ਪੇਸ਼ੈਂਟ ਠੀਕ ਹੋ ਜਾਂਦਾ।
ਤੇ ਇਹਦਾ ਰਣਜੀਤ ਸਿੰਘ ਜੀ, ਮੰਨ ਲਓ ਜੇ ਕੋਈ ਬੰਦਾ, ਕੋਈ ਪੇਸ਼ੈਂਟ ਹੈ ਤੇ ਉਹ ਇਹ ਦੇਸੀ ਦਵਾਈ ਲੈਂਦਾ, ਉਹ ਇੱਕ ਤਾਂ ਉਹਨਾਂ ਦੀ ਇਹ ਹੁੰਦੀ ਹੈ ਕਿ ਮਨ ਦੀ ਮੰਨ ਲਓ ਸ਼ੰਕਾ, ਉਹ ਕਹਿੰਦੇ ਨੇ ਵੀ ਬਹੁਤ ਲੰਬਾ ਸਮਾਂ ਦਵਾਈ ਖਾਣੀ ਪੈਂਦੀ ਹੈ।
ਜੀ।
ਇਹ ਸੱਚਾਈ ਹੈ ਵੀ ਜਿਵੇਂ ਕਿ ਅਕਸਰ ਵੈਦ ਕਹਿੰਦੇ ਨੇ ਵੀ ਭਾਈ ਲੰਬਾ ਸਮਾਂ ਦਵਾਈ ਖਾਣੀ ਪਊ, ਪਰ ਇਹ ਜੜ ਤੋਂ ਰੋਗ ਕੱਟ ਦਿੰਦੀ ਹੈ?
ਇੱਥੇ ਵੀ ਡੀ ਥ੍ਰੀ ਰੂਲ ਪੈਦਾ ਹੁੰਦਾ ਜੀ, ਪਰਸਿਸਟਿੰਗ, ਪ੍ਰੀਡੋਮੀਨੇਟ ਐਂਡ ਪ੍ਰੈਜ਼ੈਂਟ। ਅਸੀਂ ਪ੍ਰੈਜ਼ੈਂਟ ਜਿਹੜੀ ਪ੍ਰੋਬਲਮ ਹੈ ਉਹ ਬੜੀ ਜਲਦੀ ਠੀਕ ਹੋ ਜਾਂਦੀ ਹੈ। ਜਿਹੜੀ ਹੁਣ ਪਿੱਛੇ ਦਬੇ ਹੋਏ ਰੋਗ ਨੇ ਸਰੀਰ ਦੇ ਵਿੱਚ, ਜਿੰਨਾ ਕਰਕੇ ਸਾਨੂੰ ਉਹ ਪ੍ਰੈਜ਼ੈਂਟ ਰੋਗ ਲੱਗਿਆ, ਤਾਂ ਉਹਨਾਂ ਨੂੰ ਠੀਕ ਕਰਨ ਵਾਸਤੇ ਥੋੜਾ ਜਿਹਾ ਟਾਈਮ ਲੱਗ ਜਾਂਦਾ।
ਸ਼ਿਲਾਜੀਤ ਦੀ ਗੱਲ ਕਰਦੇ ਸੀ।
ਜੀ।
ਸ਼ਿਲਾਜੀਤ ਬਾਰੇ ਲੋਕਾਂ ਨੂੰ ਬਹੁਤ ਵਹਿਮ ਨੇ ਅੱਜ ਕੱਲ।
ਜੀ।
ਕੋਈ ਤਾਂ ਇਹਦੇ ਬਾਰੇ ਕੁਝ ਕਹਿੰਦਾ, ਕੋਈ ਕੁਝ ਕਹਿੰਦਾ ਹੈ ਨਾ, ਤੇ ਹਰ ਬੰਦੇ ਦੀ ਇਹਦੀ ਵੱਖੋ ਵੱਖਰੀ ਧਾਰਨਾ ਹੈ।
ਜੀ।
ਫਿਰ ਇਹਨੂੰ ਬਹੁਤੇ ਲੋਕ ਕਹਿੰਦੇ ਨੇ ਵੀ ਇਹ ਪਿਓਰ ਮਿਲਦੀ ਹੈ, ਬਹੁਤੇ ਕਹਿੰਦੇ ਨਹੀਂ ਮਿਲਦੀ, ਕੋਈ ਕੋਈ ਆਨਲਾਈਨ ਮੰਗਵਾਉਂਦਾ, ਕੋਈ ਪਹਾੜਾਂ 'ਚ ਜਾ ਕੇ ਲੈ ਕੇ ਆਉਂਦਾ। ਇਹ ਪਿਓਰ ਕਿੱਥੋਂ ਮਿਲਦੀ ਹੈ ਤੇ ਇਹਦੇ ਕੰਮ ਕੀ ਕੀ ਨੇ, ਇਹ ਸਾਨੂੰ ਜ਼ਰੂਰ ਦੱਸੋ। ਇਹ ਬਹੁਤ ਵਹਿਮ ਹੈ ਇਹਦਾ।
ਦੇਖੋ ਜੀ, ਸ਼ਿਲਾਜੀਤ ਦੇ ਸਭ ਤੋਂ ਵੱਡਾ ਰਿਜ਼ਲਟ ਤੁਸੀਂ ਮੇਰਾ ਖੁਦ ਹੀ ਦੇਖ ਲਓ। ਲਗਭਗ ਅਠਾਰਾਂ ਉੱਨੀ ਸਾਲ ਤੋਂ ਤਾਂ ਆਪਣਾ ਵਾਹ ਵਾਸਤਾ ਹੋਊਗਾ, ਹਨਾ?
ਬਿਲਕੁਲ ਹੈਗਾ। ਅਸੀਂ ਬਹੁਤ
ਮੇਰੇ ਸਰੀਰ ਦੇ ਵਿੱਚ ਕੋਈ ਚੇਂਜ ਆਇਆ?
ਅਸੀਂ ਦੇਖਦੇ ਹੁੰਦੇ ਆ ਵੀ ਅੱਜ ਤੋਂ ਅਠਾਰਾਂ ਸਾਲ ਪੰਦਰਾਂ ਸਾਲ ਪਹਿਲਾਂ ਵੀ ਤੁਸੀਂ ਇਹੋ ਜਿਹੇ ਸੀ ਤੇ ਸਾਡੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਤੁਸੀਂ ਉਹੋ ਜਿਹੇ ਤੇ ਉਹੋ ਜਿਹੇ ਪਏ ਹੋ।
ਜੀ, ਜੀ, ਇਹ ਸਲਾਜੀਤ ਦੀ ਹੀ ਦੇਣ ਹੈ ਜੀ।
ਇਹ ਚੀਜ਼ ਹੈ। ਅੱਛਾ।
ਕੰਪਨੀਆਂ ਵਾਲੇ ਪੰਜਾਹ ਮਿਲੀਗ੍ਰਾਮ ਪਾ ਕੇ, ਬਾਜਰੇ ਦੇ ਦਾਣੇ ਤੋਂ ਵੀ ਘੱਟ ਪਾ ਕੇ ਕਹਿੰਦੇ ਜੀ ਇਹ ਸਲਾਜੀਤ ਯੁਕਤ ਹੈ ਜੀ, ਉਹਨੂੰ ਪੂਰਾ ਮਹਿੰਗਾ ਵੇਚਦੇ ਨੇ ਫਾਰਮੂਲੇ ਨੂੰ। ਆਪਾਂ ਨੇ ਘੱਟੋ ਘੱਟ ਕਿਲੋ ਡੇਢ ਕਿਲੋ ਖਾਧੀ ਹੋਈ ਹੈ ਜੀ ਸਲਾਜੀਤ।
ਚਲੋ ਜੀ।
ਇੱਕ ਦਿਨ ਚ ਨਹੀਂ, ਕਈ ਸਾਲਾਂ ਦੇ ਵਿੱਚ। ਸਲਾਜੀਤ ਦਾ ਇਹ ਕੰਮ ਹੈ ਕਿ ਇੱਕ ਔਂਸ ਵੀ ਫਾਲਤੂ ਸਰੀਰ ਦੇ ਵਿੱਚ ਚਰਬੀ ਨਹੀਂ ਬਣਨ ਦਿੰਦੀ, ਸਰੀਰ ਦੀ ਲਚਕ ਹੈ ਜਿਹੜੀ ਉਹ ਜ਼ਿੰਦਗੀ ਭਰ ਕਾਇਮ ਰਹਿੰਦੀ ਆ। ਅੱਜ ਵੀ ਮੈਂ ਜਵਾਕਾਂ ਦੀ ਤਰ੍ਹਾਂ ਦਰਖਤਾਂ ਦੇ ਉੱਤੇ ਆਰਾਮ ਨਾਲ ਚੜ੍ਹ ਜਾਂਦਾ, ਇਹ ਸਲਾਜੀਤ ਦੇ ਕਰਕੇ ਹੀ ਹੈ। ਲੰਗੂਰ ਸਲਾਜੀਤ ਖਾਂਦਾ ਜੀ, ਤੇ ਤੁਸੀਂ ਦੇਖ ਲਓ ਵੀ ਜੇ ਉਹ ਤੋਂ ਛਾਲ ਮਾਰਦਾ, ਉਹ ਨਾ ਛਾਲ ਵੱਜੇ ਤਾਂ ਹਵਾ ਦੇ ਵਿੱਚੋਂ ਜੰਪ ਲੈ ਕੇ ਦੁਬਾਰੇ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ। ਹਾਂਜੀ। ਤੇ ਜਿਹੜੀ ਬਾਜ਼ਾਰ ਦੇ ਵਿੱਚ ਸਲਾਜੀਤ ਆ ਰਹੀ ਹੈ ਨਾ, ਸਲਾਜੀਤ ਨਹੀਂ ਹੈਗੀ ਜੀ, ਇਹ ਲੰਗੂਰਾਂ ਦੀ ਟੱਟੀ ਆ। ਇਹ ਲੰਗੂਰ ਸਲਾਜੀਤ ਚੱਟਦੇ ਨੇ, ਉੱਥੇ ਲੰਗੂਰ ਬਹੁਤ ਹੁੰਦੇ ਨੇ ਪਹਾੜ ਦੇ ਵਿੱਚ ਜਿੱਥੇ ਸਲਾਜੀਤ ਹੁੰਦੀ ਆ, ਇਹ ਪਹਿਚਾਣ ਆ। ਪਹਾੜ ਦਾ ਪਸੀਨਾ ਜੀ। ਸਲਾਜੀਤ ਵੀ ਦੋ ਤਿੰਨ ਪ੍ਰਕਾਰ ਦੀ ਹੈ ਆਯੁਰਵੇਦ ਦੇ ਮੁਤਾਬਕ, ਅਹ ਸਾਰੰਗਧਰ ਦੇ ਮੁਤਾਬਕ ਜਾਂ ਪੁਰਾਣੇ ਜੋ ਵੀ ਰਿਸ਼ੀਆਂ ਦੇ ਜਿਹੜੇ ਹੈਗੇ ਨੇਗੇ ਸੰਹਿਤਾਵਾਂ ਨੇਗੀਆਂ। ਤੇ ਜਿਹੜੀ ਸਲਾਜੀਤ ਹੈ ਇਹ ਹੁਣ ਤੁਸੀਂ ਦੇਖ ਲਓ ਵੀ ਟਣਾਂ ਦੀ ਮਾਤਰਾ ਦੇ ਵਿੱਚ ਇਹ ਬਾਜ਼ਾਰ ਦੇ ਵਿੱਚ ਵਿਕ ਰਹੀ ਆ, ਤੇ ਜਨਰੇਟ ਉਨੀ ਹੋ ਨਹੀਂ ਰਹੀ, ਤੇ ਫਿਰ ਉਹ ਕੀ ਹੋਊਗਾ?
ਵਿਕ ਰਹੀ ਹੈ ਬਿਲਕੁਲ।
ਚਾਈਨਾ ਮੇਡ ਹੁੰਦੇ ਆ ਉਹ, ਉਹਦੇ 'ਚ ਸਲਾਜੀਤ ਦਾ ਕੋਈ ਕੰਟੈਂਟ ਨਹੀਂ ਹੁੰਦਾ ਇਦਾਂ ਦਾ। ਤੇ ਸਲਾਜੀਤ ਅਸੀਂ ਤਾਂ ਤੁਹਾਨੂੰ ਵੀ ਪਤਾ ਹੈ ਵੀ ਮੈਂ ਗਰਮੀਆਂ ਦੇ ਵਿੱਚ ਨਿਕਲ ਜਾਣਾ ਪਹਾੜਾਂ ਦੇ ਵਿੱਚ, ਹੁਣ ਤਾਂ ਥੋੜਾ ਜਿਹਾ ਮੈਰਿਜ ਤੋਂ ਬਾਅਦ ਘੱਟ ਜਾਈਦਾ। ਪਹਿਲਾਂ ਮੈਂ ਦੋ ਦੋ ਤਿੰਨ ਤਿੰਨ ਮਹੀਨੇ ਪਹਾੜਾਂ ਦੇ ਵਿੱਚ ਜਾਂਦਾ, ਉੱਤਰਾਖੰਡ ਵਗੈਰਾ ਔਰ ਨੇਪਾਲ ਨਪੂਲ ਨਿਕਲ ਜਾਂਦੀ। ਪੁਰਾਣੀਆਂ ਮੇਰੀਆਂ ਵੀਡੀਓ ਦੇਖੀਆਂ ਹੋਣੀਆਂ ਤੁਸੀਂ ਫੇਸਬੁੱਕ ਤੇ, ਹਨਾ। ਤੇ ਅਸੀਂ ਖੁਦ ਸਲਾਜੀਤ ਲੈ ਕੇ ਆਉਣੇ ਆ, ਇਹ ਨਹੀਂ ਹੈਗਾ ਵੀ ਅਸੀਂ ਖੁਦ ਪੜਦੇ ਆ। ਤਾਂ ਨੇਪਾਲੀ ਨੇ ਜਿਹੜੇ ਕੁਛ ਮੇਰੇ ਮੇਰੇ ਮਿੱਤਰ ਨੇ, ਜਾਣਕਾਰ ਨੇ, ਉਹਨਾਂ ਏਰੀਆ ਦੇ ਵਿੱਚ ਆਪਾਂ ਨੇ ਕਸ਼ਮੀਰ ਦੇ ਵਿੱਚ ਵੀ ਜਾਣ ਪਹਿਚਾਣ ਕਈ ਸਾਲਾਂ ਤੋਂ ਬਣਾਈ ਹੋਈ ਆ, ਤੇ ਉਹਨਾਂ ਤੋਂ ਲਹਾ ਲੈਂਦੇ ਆਪਾਂ ਜਿਹੜੇ ਉਹ ਜੰਗਲੀ ਲੋਕ ਨੇਗੇ, ਤੇ ਉਹਨਾਂ ਤੋਂ ਆਪਾਂ ਲੈ ਕੇ ਫਿਰ ਉਹਨੂੰ ਵਿਸ਼ੇਸ਼ ਆਯੁਰਵੈਦਿਕ ਦੀ ਵਿਧੀ ਵਿਧਾਨ ਨਾਲ ਸ਼ੁੱਧ ਕਰਕੇ ਤੇ ਉਹਦੇ ਆਪਾਂ ਨੇ ਅਠਾਰਾਂ ਫਾਰਮੂਲੇ ਬਣਾਏ ਹੋਏ ਨੇ ਜੀ ਵੱਖ-ਵੱਖ ਰੋਗਾਂ ਦੇ ਉੱਤੇ, ਤੇ ਉਹ ਆਪਾਂ ਪੇਸ਼ੈਂਟਾਂ ਨੂੰ ਦਿੰਦੇ ਆ। ਸਿੱਧੀ ਸਲਾਜੀਤ ਨਹੀਂ ਦਿੰਦੇ। ਸਲਾਜੀਤ ਯੋਗਵਾਹੀ ਰਸਾਇਣ ਆ ਕਿ ਮੰਨ ਲਓ ਵੀ ਉਹਦੇ ਉੱਤੇ ਜਿਹੜਾ ਤੱਤ ਚੜਾ ਕੇ ਭੇਜਤਾ ਉਸੇ ਤੱਤ ਨੇ ਉਹ ਕੰਮ ਕਰਨਾ, ਉਹ ਟਰਾਂਸਮਿਸ਼ਨ ਕਰਦੀ ਆ ਕੋਈ ਵੀ ਜੜੀ ਬੂਟੀ ਦੇ ਤੱਤ ਨੂੰ।
ਅੱਛਾ।
ਹਾਂ, ਤੇ ਉਹ ਕੀ ਕਰਦੀ ਆ ਸਲਾਜੀਤ ਦਾ ਜਿਹੜਾ ਮੇਨ ਕੰਮ ਆ ਵੈ ਸਥਾਪਕ, ਬੁਢਾਪਾ ਨਾਸ਼ਕ। ਵੈ ਮਤਲਬ ਜੋ ਉਮਰ ਸਾਡੀ ਜਿਹੜੀ ਵੱਧਦੀ ਜਾ ਰਹੀ ਆ, ਹੁਣ ਤੁਸੀਂ ਦੇਖ ਲਓ ਇੱਧਰ ਅੜਤਾਲੀਵਾਂ ਸਾਲ ਲੱਗਿਆ ਤੇ।
ਜਾਣੀ ਮੇਰੇ ਤੋਂ ਜਿਹੜੇ ਛੋਟੇ ਨੇਗੇ, ਉਹ ਵੀ ਮੇਰੇ ਐ ਲੱਗਦਾ ਜਿਵੇਂ ਮੇਰੇ ਫਾਦਰ ਦੀ ਤਰ੍ਹਾਂ ਹੋਣ। ਤੇ ਕੋ ਬਜ਼ੁਰਗ ਕੋਈ ਆਇਆ ਤੇ ਮੇਰਾ ਚਾਰ ਸਾਲ ਛੋਟਾ ਭਾਈ ਆ, ਤੇ ਉਹ ਕਹਿੰਦਾ ਕਿ ਅਹ ਕੋਈ ਗੱਲ ਚੱਲੀ, ਉਹ ਕਹਿੰਦਾ ਪੁੱਛ ਲੈ ਤੇਰੇ ਭਾਪੇ ਨੂੰ, ਕਹਿੰਦਾ ਵੀ ਫਲਾਨੀ ਆਹ ਗੱਲ ਐ ਆ। ਤੇ ਉੱਥੇ ਬਹੁਤ ਜ਼ਿਆਦਾ ਹੱਸੇ। ਮੈਂ ਕਿਹਾ ਪਤੰਦਰਾ, ਇਹ ਤਾਂ ਚਾਰ ਸਾਲ ਛੋਟਾ ਮੇਰੇ ਨਾਲੋਂ। ਕਾਰਨ ਕੀ ਇਹ ਸ਼ਿਲਾਜੀਤ ਉਮਰ ਖੜਾ ਦਿੰਦੀ ਹੈ ਬੰਦੇ ਦੀ। ਇਹ ਨਹੀਂ ਹੈਗਾ ਵੀ ਉਮਰ ਵਧਾਉਂਦੀ ਆ, ਲੰਬੀ ਉਮਰ ਹੁੰਦੀ ਆ। ਤੰਦਰੁਸਤ ਰਹੂਗਾ ਬੰਦਾ, ਲੰਬੀ ਉਮਰ ਆਪਣੇ ਆਪ ਹੋਊਗੀ। ਜਿੰਨੇ ਸਾਹ ਮਿਲੇ ਨੇ ਉਨੇ ਮਿਲਣੇ ਨੇ, ਪਰ ਗੱਲ ਇਹ ਵੀ ਸਵਾਸਾਂ ਦੀ ਜਿਹੜੀ ਦਰ ਆ ਉਹ ਲੰਬੀ ਹੋ ਜਾਂਦੀ ਆ ਤੇ ਆਦਮੀ ਦੀ ਉਮਰ ਆਪੇ ਵੱਧਦੀ ਹੈ ਜਦੋਂ ਕੋਈ ਰੋਗ ਨਹੀਂ ਹੁੰਦਾ, ਹਨਾ।
ਬਿਲਕੁਲ।
ਇਹ ਚੀਜ਼ ਆ ਤੰਦਰੁਸਤ ਬੰਦੇ ਵਾਸਤੇ ਜਾਂ ਬਿਮਾਰ ਬੰਦੇ ਵਾਸਤੇ, ਦੋਨਾਂ ਵਾਸਤੇ ਸ਼ਿਲਾਜੀਤ ਬਹੁਤ ਵਧੀਆ ਚੀਜ਼ ਆ।
ਇੱਕ ਰਣਜੀਤ ਸਿੰਘ ਜੀ, ਤੁਸੀਂ ਅ, ਅੱਖਾਂ ਦੀ ਦਵਾਈ ਵੀ ਦਿੰਦੇ ਹੋ ਜਿਨ੍ਹਾਂ ਦੀ ਨਿਗਾਹ ਵਗੈਰਾ ਘੱਟ ਹੈ, ਵੀ ਐਨਕ ਵਗੈਰਾ ਲੈ ਜਾਂਦੀ ਹੈਗੀ, ਤੇ ਉਹ ਕਿਹੜੇ ਦਿਨ ਦਿੰਦੇ ਹੋ, ਕਿੱਥੇ ਦਿੰਦੇ ਹੋ, ਉਹਦਾ ਐਡਰੈਸ ਵਗੈਰਾ?
ਉਹ ਜੀ ਆਪਾਂ ਹਲੇ ਫਿਲਹਾਲ ਕੋਈ ਜਗ੍ਹਾ ਦਾ ਪੱਕਾ ਫਿਕਸ ਨਹੀਂ ਕੀਤਾ। ਜਿਹੋ ਜਿਹਾ ਵੀ ਹੋਊਗਾ ਉਹ ਆਪਾਂ ਦੇਵਾਂਗੇ। ਤੇ ਪਿਛਲੇ ਸਾਲ ਥੋੜੀ ਜਿਹੀ ਬਣਾਈ ਸੀ, ਐਤਕੀ ਵਾਹਵਾ ਮਾਤਰਾ ਦੇ ਵਿੱਚ ਬਣਾਈ ਆ। ਲੋਕ ਸੇਵਾ ਦੇ ਵਿੱਚ ਹੀ ਰੱਖਾਂਗੇ ਉਹਨੂੰ, ਆਪਾਂ ਕੋਈ ਪੈਸਾ ਨਹੀਂ ਉਹਦੇ ਵਿੱਚੋਂ ਲੈਂਦੇ। ਆਪਣੀ ਖੁਸ਼ੀ ਨਾਲ ਅਗਲਾ ਜੋ ਮਰਜ਼ੀ ਦੇ ਜੇ, ਹਨਾ, ਕਿਉਂਕਿ ਅੱਖਾਂ ਤੋਂ ਵੱਡਾ ਪੁੰਨ।
ਮੰਨ- ਮੰਨ ਲਓ ਉਹਦਾ ਕੋਈ ਪ੍ਰਾਈਸ ਵਗੈਰਾ ਨਹੀਂ ਰੱਖਿਆ ਹੋਇਆ?
ਨਹੀਂ ਜੀ, ਆਪਾਂ ਹਾਂ, ਇੱਕ ਸਾਲ ਵਾਸਤੇ ਆਪਾਂ ਕੋਈ ਉਹਦਾ ਪ੍ਰਾਈਜ਼ ਨਹੀਂ ਰੱਖਦੇ।
ਲੋਕ ਸੇਵਾ ਹੀ ਹੈ।
ਘੱਟੋ ਘੱਟ ਆਪਾਂ ਨੇ ਪੰਦਰਾਂ ਸੌ ਦੋ ਹਜ਼ਾਰ ਮਰੀਜ਼ ਦੀ ਦਵਾਈ ਆਪਾਂ ਨੇ ਤਿਆਰ ਕੀਤੀ ਆ ਉਹ, ਪਰ ਬਿਲਕੁਲ ਫਰੀ ਦੇ, ਅਮੀਰ ਆਓ, ਗਰੀਬ ਆਓ, ਕੋਈ ਵੀ ਆਓ, ਆਪਾਂ ਪਾਉਣੀ ਆ ਉਹ, ਦੇਣੀ ਨਹੀਂ ਹੈਗੀ।
ਬਿਲਕੁਲ ਜੀ।
ਹਾਂਜੀ, ਉਹ ਜਿਵੇਂ ਲੇਜ਼ਰ ਆਪਣੇ ਲੈਂਜ ਆਪ ਨੂੰ ਕੱਟਦਾ ਨਾ ਜਾਲੇ ਨੂੰ, ਐਦਾਂ ਲੇਜ਼ਰ ਦੀ ਤਰ੍ਹਾਂ ਕੱਟ ਦਿੰਦੀ ਆ ਤੇ ਨੁਕਸਾਨ ਉਹਦਾ ਕੋਈ ਨਹੀਂ, ਨੈਚੁਰਲ ਜੜੀ ਬੂਟੀਆਂ ਤੋਂ ਬਣੀ ਹੋਈ ਆ। ਉਹ ਵੀ ਮੈਨੂੰ ਇੱਕ ਪਹਾੜੀ ਮਿੱਤਰ ਨੇ ਉਹ ਫਾਰਮੂਲਾ ਦਿੱਤਾ ਸੀ। ਉਹਨਾਂ ਨੇ ਦੱਸਿਆ ਸੀ ਵੀ ਇਹ ਮਮੀਰੀ ਆ, ਜੇ ਮਮੀਰਾ ਮਿਲ ਜੇ, ਕਹਿੰਦੇ ਵੀ ਉਹਨਾਂ ਦੀ ਕਹਾਵਤ ਸੀ, ਜਾਣੀ ਉਹ ਕਰਨਲ ਸੀਗਾ ਫੌਜ ਦੇ ਵਿੱਚ, ਮੇਰਾ ਮਿੱਤਰ ਹੈਗਾ, ਉੱਤਰਾਖੰਡ ਦੇ ਵਿੱਚ ਜਿਹੜੇ ਲੋਕ ਜਾਂਦੇ ਨੇ, ਧਾਰਚੂਲਾ ਦਾ ਏਰੀਆ ਜੌਲਜੀ ਵੀ ਮੈਂ ਅਕਸਰ ਜਾਂਦਾ ਰਹਿਣਾ ਉੱਥੇ, ਤੇ ਉਧਰ ਸਾਈਡ ਦੇ ਨੇ ਮੇਰੇ ਮਿੱਤਰ ਉਹ। ਤੇ ਉਹਨਾਂ ਨੇ ਉਹ ਦੱਸਿਆ ਜੀ, ਕਹਿੰਦੇ ਜੇ ਮਮੀਰਾ ਮਿਲ ਜੇ ਤਾਂ ਅੰਨਿਆਂ ਨੂੰ ਦਿਸਣ ਲਾ ਦਿੰਦਾ।
ਅੱਛਾ।
ਹਾਂ, ਜਾਣੀ ਉਹ ਕਹਿਣ ਦੀ ਗੱਲ ਆ, ਹਨਾ, ਤੇ ਵੀ ਉਹਨਾਂ ਲੋਕਾਂ ਦਾ ਵਿਸ਼ਵਾਸ ਹੈਗਾ। ਤੇ ਬਈ ਜਿਹੜੀ ਇਹ ਮਮੀਰੀ ਆ, ਇਹ ਜਾਲਾ ਕੱਟਦੀ ਆ ਤੇ ਮੋਤੀਏ ਨੂੰ, ਕਾਲਾ ਮੋਤੀਆ ਚਾਹੇ ਪੀਲਾ ਮੋਤੀਆ, ਉਹਨੂੰ ਠੀਕ ਕਰਦੀ ਆ। ਉਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ ਇਹ ਅੱਖਾਂ ਦੀ ਕਬਜ਼ ਆ।
ਬਿਲਕੁਲ।
ਜਿਹੜਾ ਮੋਤੀਆ, ਇਹ ਕੋਈ ਬਿਮਾਰੀ ਨਹੀਂ ਹੈਗੀ, ਇਹ ਅੱਖਾਂ ਦੀ ਕਬਜ਼ ਹੈ। ਅੱਖਾਂ ਦਾ ਪਾਣੀ ਸੁੱਕ ਜਾਂਦਾ ਜਦੋਂ, ਤਾਂ ਉਹ ਸਾਨੂੰ ਦਿਸਣੋਂ ਹਟ ਜਾਂਦਾ ਤੇ ਜਾਲਾ ਜਿਹੜਾ ਫੈਲ ਜਾਂਦਾ, ਜ਼ਿਆਦਾ ਪਾਣੀ ਸੜ ਜਾਂਦਾ ਤਾਂ ਉਹ ਕਾਲਾ ਪੈ ਜਾਂਦਾ, ਤਾਂ ਕਾਲਾ ਮੋਤੀਆ ਕਹਿਣ ਲੱਗ ਜਾਂਦੇ ਨੇ। ਅੱਖਾਂ ਦੇ ਪਾਣੀ ਨੂੰ ਬਹਾਲ ਕਰ ਦੋ ਤਾਂ ਮਰੀਜ਼ ਦੀ ਜਿਹੜੀ ਨਿਗਾਹ ਉਹ ਵਧੀਆ ਸਹੀ ਹੋ ਜਾਂਦੀ ਹੈ।
ਸਹੀ ਹੋ ਜਾਂਦੀ ਹੈ।
ਹਾਂ, ਪਹਿਲੇ ਦਿਨ ਹੀ ਰਿਜ਼ਲਟ ਮਿਲਦਾ ਉਹਦਾ, ਪਾਉਣ ਤੋਂ ਪੰਦਰਾਂ ਵੀਹ ਮਿੰਟਾਂ ਬਾਅਦ ਹੀ।
ਅੱਛਾ ਜੀ।
ਹਾਂ, ਆਪਾਂ ਕੋਈ ਇਹਦੀ ਕੋਈ ਐਡ ਨਹੀਂ ਕਰ ਰਹੇ ਹੈਗੇ, ਕਿਉਂਕਿ ਆਪਾਂ ਤਾਂ ਫਰੀ ਦੇ ਵਿੱਚ ਦੇਣੀ ਆ।
ਆਪਾਂ ਕੋਈ ਹਾਂ, ਤੇ ਜਿਹੜੇ ਲੋਕ ਪਵਾ ਕੇ ਗਏ ਨੇ ਤੇ ਉਹਨਾਂ ਨੇ ਰਿਜ਼ਲਟ ਦੇਖੇ ਨੇ।
ਚਲੋ ਕਿਸੇ ਦਾ ਤਾਂ ਭਲਾ ਹੋ
ਅੱਜ ਕੱਲ ਤੁਸੀਂ ਦੇਖਿਆ ਜੀ, ਬਹੁਤ ਸਾਰੀ ਜਗ੍ਹਾ ਦੇ ਉੱਤੇ ਮੈਂ ਦੇਖਿਆ ਵੀ ਲੋਕ ਜਾਂਦੇ ਨੇ ਨਿਗਾਹ ਦੀ ਦਵਾਈ ਪਵਾਉਣ, ਕਿਰਾਂ ਲਾਲਾ ਲਾਲਾ ਕਰਕੇ ਪੂਰਾ ਐਡ ਕਰ ਦਿੰਦੇ ਨੇ, ਤੇ ਜਦੋਂ ਮਤਲਬ ਉਹਨਾਂ ਨੂੰ ਕੋਈ ਰਿਜ਼ਲਟ ਨਾਮ ਦੀ ਚੀਜ਼ ਉੱਥੇ ਕੋਈ ਹੁੰਦੀ ਨਹੀਂ। ਇਹਦਾ ਜਿੰਨਾ ਤੁਸੀਂ ਕਹਿ ਦੋਗੇ ਉਸ ਤੋਂ ਵੱਧ ਕੇ ਇਹਦਾ ਰਿਜ਼ਲਟ ਮਿਲਦੇ ਨੇ। ਆਪਾਂ ਨੂੰ ਇਹਦੇ ਬਾਰੇ ਕੁਝ ਜ਼ਿਆਦਾ ਕਹਿਣ ਦੀ ਜ਼ਰੂਰਤ ਨਹੀਂ, ਲੋਕਾਂ ਦੇ ਆਊਟਪੁੱਟ ਬੋਲੂਗੀ।
ਇੱਕ ਰਣਜੀਤ ਸਿੰਘ ਜੀ, ਤੁਹਾਡਾ ਮੰਨ ਲਓ ਕੋਈ ਦਿਨ ਰੱਖਿਆ ਹੋਇਆ ਦਵਾਈ ਬੂਟੀ ਦੇਣ ਦਾ ਕੋਈ ਸਮਾਂ, ਤਾਂ ਕਿ ਜੇ ਕਿਸੇ ਨੇ ਤੁਹਾਡੇ ਕੋਲ ਦਵਾਈ ਲੈਣ ਆਉਣਾ ਹੋਵੇ ਪਿੰਡ ਕਲੀਪੁਰ, ਕਿਹੜੇ ਸਮੇਂ ਆ ਸਕਦੇ ਨੇਗੇ? ਜਾਂ ਤੁਹਾਡਾ ਕੋਈ ਦਿਨ ਰੱਖਿਆ ਹੋਇਆ ਹਫ਼ਤੇ ਦੇ ਵਿੱਚ ਵੀ ਇਸ ਦਿਨ ਤੁਸੀਂ ਮਿਲਦੇ ਹੋਗੇ, ਜੇ ਕੋਈ ਦਰਸ਼ਕ ਆਉਣਾ ਚਾਹੇ ਤਾਂ ਇੱਕ ਤੁਹਾਡਾ ਫੋਨ ਨੰਬਰ ਤੁਹਾਡੇ ਨਾਲ ਸੰਪਰਕ ਕਰ ਸਕਦੇ ਹੋਣ।
ਹਾਂਜੀ, ਜ਼ਿਆਦਾਤਰ ਅਸੀਂ ਸ਼ਨੀਵਾਰ ਤੇ ਐਤਵਾਰ ਦੋ ਦਿਨ ਘਰੇ ਪੇਸ਼ੈਂਟ ਦੇਖਦੇ ਹਾਂ।
ਠੀਕ ਹੈ ਜੀ।
ਤੇ ਉੱਦਾਂ ਅਸੀਂ ਡੇਲੀ ਪੰਜ ਮਰੀਜ਼ ਦੇਖਦੇ ਹਾਂ ਤੇ ਪਹਿਲੇ ਟਾਈਮ ਦੇਖਦੇ ਹਾਂ, ਕਿਉਂਕਿ ਬਾਹਰ ਮੈਂ ਫੀਲਡ ਦੇ ਵਿੱਚ ਵੀ ਜਾਣਾ ਹੁੰਦਾ ਬਹੁਤ। ਆਪਣਾ ਕੰਟੈਕਟ ਨੰਬਰ ਹੈ ਜੀ ਸਤਾਨਵੇਂ ਪੰਜ ਹਜ਼ਾਰ ਤੇਰਾਂ ਜ਼ੀਰੋ ਨੌ ਤੇ ਦੂਸਰਾ ਨੰਬਰ ਨੜਿਨਵੇਂ ਇੱਕ ਸੌ ਪਚਵੰਜਾ ਤਰਾਨਵੇਂ ਪੰਜ ਸੌ ਅਠੱਤੀ। ਇਸ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸਵੇਰੇ ਸ਼ਾਮ ਤੁਸੀਂ ਕੰਟੈਕਟ ਨਾ ਕਰਿਓ, ਕਿਉਂਕਿ ਉਸ ਟਾਈਮ ਦੇ ਉੱਤੇ ਮੈਂ ਮੈਡੀਟੇਸ਼ਨ ਕਰ ਰਿਹਾ ਹੁੰਦਾ, ਤੇ ਉਸ ਤੋਂ ਬਾਅਦ ਹੀ ਤੁਸੀਂ ਕਾਲ ਕਰ ਸਕਦੇ ਹੋ।
ਦਰਸ਼ਕਾਂ ਨੂੰ ਬੇਨਤੀ ਹੈ, ਜੇ ਕਿਸੇ ਨੇ ਕਲੀਪੁਰ ਪਹੁੰਚਣਾ ਹੈ ਤੇ ਦਵਾਈ ਲੈਣੀ ਹੈ ਕਿਸੇ ਨੇ ਵੈਦ ਰਣਜੀਤ ਸਿੰਘ ਜੀ ਤੋਂ, ਤਾਂ ਇਹਨਾਂ ਨੂੰ ਕਾਲ ਕਰਕੇ ਆਇਓ। ਕਈ ਵਾਰ ਮਰੀਜ਼ ਆ ਜਾਂਦਾ ਹੈ ਤੇ ਇਹ ਅੱਗੇ ਘਰ ਨਾ ਮਿਲਣਾ, ਫਿਰ ਉਹ ਭਕਾਈ ਹੋ ਜਾਂਦੀ ਹੈ। ਸੋ ਇਸ ਕਰਕੇ ਜਿਨ੍ਹਾਂ ਨੇ ਵੀ ਆਉਣਾ ਹੈ, ਇਹਨਾਂ ਦੇ ਕਹਿਣ ਮੁਤਾਬਕ ਵੀ ਇਹ ਇੱਕ ਦਿਹਾੜੀ ਦੇ ਵਿੱਚ ਇਹ ਪੰਜ ਮਰੀਜ਼ ਦੇਖਦੇ ਨੇ ਸਵੇਰੇ ਸਵੇਰ ਦੇ ਟਾਈਮ। ਤਾਂ ਕੋਸ਼ਿਸ਼ ਕਰੋ ਵੀ ਜਿਹਨੇ ਵੀ ਦਵਾਈ ਬੂਟੀ ਲੈਣ ਆਉਣਾ ਹੈਗਾ ਉਹ ਪਹਿਲਾਂ ਕਾਲ ਕਰਕੇ ਆਵੇ। ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਵੀ ਲਾ ਦਾਂਗੇ ਤੇ ਨੰਬਰ ਇਹਨਾਂ ਨੇ ਦੱਸ ਵੀ ਦਿੱਤਾ ਹੈ। ਤੇ ਬਾਕੀ ਜੋ ਵੀ ਤੁਸੀਂ ਜਾਣਕਾਰੀ ਲੈਣੀ ਹੋਊਗੀ, ਤੁਸੀਂ ਸਿੱਧਾ ਕੰਟੈਕਟ ਨੰਬਰ ਲਾ ਕੇ ਗੱਲ ਕਰ ਸਕਦੇ ਹੋ। ਸੋ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।